ਜੋ ਕੁਛ ਅੱਜ ਕਰਤੱਵ ਦਿਖਾਏ ਗਏ ਨੇ, ਦੋ ਘੋੜਿਆਂ ਸਵਾਰ ਹੋ ਕੇ ਨੇਜਾਬਾਜੀ, ਇਸ ਉਸੇ ਟਾਈਮ ਦੀ ਪੁਰਾਤਨ ਮਰਜ਼ਾਦਾ ਨੂੰ ਇੱਥੇ ਇੰਨੇ ਬਿੰਨ ਸੰਗਤਾਂ ਨੂੰ ਦਿਖਾਇਆ ਗਿਆ।
ਗੁਰੂ ਸਾਹਿਬ ਨੇ ਹੋਲਾ ਮਹੱਲਾ ਮਨਾਇਆ ਸੀਗਾ ਤੇ ਇਸੇ ਜਗ੍ਹਾ ਤੇ ਮਨਾਇਆ ਸੀਗਾ।
ਇਸੇ ਜਗ੍ਹਾ ਤੇ ਚਰਨ ਗੰਗਾ ਇੱਥੋਂ ਹੀ ਸਤਾਰਾਂ ਸਤਾਰਾਂ ਦੀ ਉਸ ਵੇਲੇ ਜਦੋਂ Khalsa ਪੰਥ ਸਾਜਿਆ ਗਿਆ, ਜਿਹੜੇ ਸਿੰਘ ਸੀ ਉਹਨਾਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਹੋਲੀ ਆ ਗਈ। ਮਹਾਰਾਜ ਕਹਿੰਦੇ ਆਪਾਂ ਇਹਦਾ ਜਿਹੜਾ ਹੈਗਾ ਹੋਲੇ ਦੇ ਤੌਰ ਤੇ ਮਨਾਉਣਾ, ਹੋਲੀ ਨਹੀਂ। ਲੋਕ ਹੋਲੀਆਂ ਮਨਾਉਂਦੇ, Khalsa ਪੰਥ ਹੋਲਾ ਮਨਾਵੇਗਾ। ਫਿਰ ਆਹੀ ਜੋ ਤੁਸੀਂ ਦੇਖਿਆ ਅੱਜ ਜੰਗਜੂ ਕਰਤੱਵ ਦੇਖੇ ਨੇ, ਸਾਰਾ ਕੁਝ ਉਸ ਟਾਈਮ ਦੀ ਰਵਾਇਤ ਅੱਜ ਵੀ ਪੁਰਾਤਨ ਰਵਾਇਤ ਨੂੰ ਮੁੱਖ ਰੱਖਦੇ ਨਿਹੰਗ ਸਿੰਘਾਂ ਵੱਲੋਂ ਪੁਰਾਤਨ ਰਵਾਇਤ ਕਿਵੇਂ ਕੀਤੀ ਗਈ ਆ।
ਤਾਂ ਹੋਲੇ ਮਹੱਲੇ ਦਾ ਪਾਵਨ ਤਿਉਹਾਰ Khalsa ਮਨਾ ਕੇ ਹਟਿਆ। ਬਾਬੇ ਨਾਲ ਸਾਡੇ ਨਾਲ ਬਾਬਾ ਰਾਜਾ ਰਾਜ ਸਿੰਘ ਨੇ ਗੱਲਬਾਤ ਕਰਦੇ। ਬਾਬਾ ਜੀ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਹੋਲੇ ਮਹੱਲੇ ਦੀਆਂ ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਹੋਣ।
ਮੈਂ ਸਮੂਹ ਗੁਰੂ ਨਾਨਕ ਲੇਵਾ ਸਿੱਖ ਸੰਗਤਾਂ ਨੂੰ ਤੇ Khalsa ਪੰਥ ਨੂੰ ਹੋਲੇ ਮਹੱਲੇ ਦੀਆਂ ਬਹੁਤ ਬਹੁਤ ਵਧਾਈਆਂ ਦੇਣਾ।
ਤਾਂ
ਔਰ ਕੀ ਹੋਲੀ ਮਾਮ ਹੋਲਾ, ਜਿੱਥੇ ਲੋਕ ਹੋਲੀ ਮਨਾਉਂਦੇ ਨੇ, ਅਸੀਂ hola mohalla ਮਨਾਉਂਦੇ ਹਾਂ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਇਸ ਸਟੇਡੀਅਮ ਦੇ ਵਿੱਚ hola mohalla ਦੀ ਰਵਾਇਤ ਆਰੰਭ ਕੀਤੀ ਤੇ ਸਿੰਘ ਉਸ ਵੇਲੇ ਜੰਗਜੂ ਕਰਤੱਵ ਦਿਖਾਉਂਦੇ ਸੀਗੇ। ਜੋ ਕੁਛ ਅੱਜ ਕਰਤੱਵ ਦਿਖਾਏ ਗਏ ਨੇ, ਦੋ ਘੋੜਿਆਂ ਸਵਾਰ ਹੋ ਕੇ ਨੇਜਾਬਾਜੀ, ਇਸ ਉਸੇ ਟਾਈਮ ਦੀ ਪੁਰਾਤਨ ਮਰਜ਼ਾਦਾ ਨੂੰ ਇੱਥੇ ਇੰਨੇ ਬਿੰਨ ਸੰਗਤਾਂ ਨੂੰ ਦਿਖਾਇਆ ਗਿਆ। ਪਰ ਇੱਥੇ ਇੱਕ ਹੋਰ ਵੱਡੇ ਸਵਾਲ ਇਹ ਉੱਠਦੇ ਨੇ ਵੀ ਅਸੀਂ ਜਿੱਥੇ ਐਡਾ ਵੱਡਾ ਲੱਖਾਂ ਦਾ ਇਕੱਠ ਤੁਸੀਂ ਦੇਖ ਰਹੇ ਹੋ, Khalsa ਪੰਥ ਇਕੱਠਾ ਹੋਇਆ, ਜਿੱਥੇ ਅਸੀਂ ਇਹ ਮੰਗਦੇ ਫਿਰਦੇ ਹਾਂ ਵੀ ਸਟੇਡੀਅਮ ਬਣਾ ਦਿਓ, ਅਸੀਂ ਸਰਕਾਰਾਂ ਨੂੰ ਇਹ ਕਿਉਂ ਨਹੀਂ ਕਹਿੰਦੇ ਵੀ ਸਾਡੇ ਬੰਦੀ ਸਿੰਘ ਛੱਡ ਦਿਓ, ਭਾਈ ਅੰਮ੍ਰਿਤਪਾਲ ਸਿੰਘ ਛੱਡੋ, ਸਾਡੇ ਜਿਹੜੇ ਪੰਥ ਦੇ ਮਸਲੇ ਨੇ ਉਹਨਾਂ ਦੀ ਗੱਲ ਕਿਉਂ ਨਹੀਂ ਕਰਦੇ? ਇੱਕ ਮਸਲਾ ਇੱਕ ਜੋੜ ਮਿਲ ਤੇ ਹੱਲ ਕਰਾਉਣਾ ਚਾਹੀਦਾ, ਨਹੀਂ ਫਿਰ ਇਹ ਜਿਹੜੀਆਂ ਪੰਥ ਦੀਆਂ ਬਾਗਡੋਰਾਂ ਨੇ ਘੋੜਿਆਂ ਦੀਆਂ, ਜਿਸ ਦਿਨ ਦਿੱਲੀ ਵੱਲ ਨੂੰ ਹੋ ਗਈਆਂ, ਉਸ ਦਿਨ ਸਾਰੇ ਮਸਲੇ ਹੱਲ ਕਰਨੇ ਪੈਣਗੇ।
ਜਿਨ੍ਹਾਂ ਨੇ ਮੰਗ ਰੱਖੀ ਸੀ ਉਹਨਾਂ ਨੂੰ ਕਿਹਾ ਨਹੀਂ ਤੁਸੀਂ ਨੇ?
ਅਸੀਂ ਕਿਹਾ, ਅਸੀਂ ਤਾਂ ਕਿਹਾ ਬਾਬਾ ਕੁਲਵੰਤ ਸਿੰਘ ਸਿੰਘ ਬੈਠੇ ਨੇ, ਅਸੀਂ ਤਾਂ ਤਿਆਰ ਬਰ ਬੈਠੇ ਹਾਂ। ਹੁਣ ਇਹਨਾਂ ਦੀ ਕਦੋਂ ਆਉਣਗੇ ਦੱਸਣ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਸਰਕਾਰ ਨੂੰ ਤੁਰੰਤ ਮਸਲੇ ਹੱਲ ਕੀਤੇ ਜਾਣ। ਜਿਸ ਦਿਨ ਇਹ ਘੋੜੇ ਦੌੜਦੇ ਦੌੜਦੇ ਦਿੱਲੀ ਵੱਲ ਨੂੰ ਹੋ ਗਏ, ਫਿਰ ਤੁਹਾਨੂੰ ਕੰਮ ਸਾਂਭਣਾ ਔਖਾ ਹੋ ਜਾਣਾ। ਹਜੇ ਸਾਡਾ ਪਰ ਸਬਰ ਨਾ ਪਰਖੋ।
ਤਾਂ ਬਾਬਾ ਜੀ, ਸਤਾਰਾਂ ਸੌ ਇੱਕ ਈਸਵੀ ਦੇ ਵਿੱਚ ਗੁਰੂ ਸਾਹਿਬ ਨੇ hola mohalla ਮਨਾਇਆ ਸੀਗਾ ਤੇ ਇਸੇ ਜਗ੍ਹਾ ਤੇ ਮਨਾਇਆ ਸੀਗਾ।
ਇਸੇ ਜਗ੍ਹਾ ਤੇ ਚਰਨ ਗੰਗਾ ਇੱਥੋਂ ਹੀ ਸਤਾਰਾਂ ਸਤਾਰਾਂ ਦੀ ਉਸ ਵੇਲੇ ਜਦੋਂ Khalsa ਪੰਥ ਸਾਜਿਆ ਗਿਆ, ਜਿਹੜੇ ਸਿੰਘ ਸੀ ਉਹਨਾਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਹੋਲੀ ਆ ਗਈ। ਮਹਾਰਾਜ ਕਹਿੰਦੇ ਆਪਾਂ ਇਹਦਾ ਜਿਹੜਾ ਹੈਗਾ ਹੋਲੇ ਦੇ ਤੌਰ ਤੇ ਮਨਾਉਣਾ, ਹੋਲੀ ਨਹੀਂ। ਲੋਕ ਹੋਲੀਆਂ ਮਨਾਉਂਦੇ, Khalsa ਪੰਥ ਹੋਲਾ ਮਨਾਵੇਗਾ। ਫਿਰ ਆਹੀ ਜੋ ਤੁਸੀਂ ਦੇਖਿਆ ਅੱਜ ਜੰਗਜੂ ਕਰਤੱਵ ਦੇਖੇ ਨੇ, ਸਾਰਾ ਕੁਝ ਉਸ ਟਾਈਮ ਦੀ ਰਵਾਇਤ ਅੱਜ ਵੀ ਪੁਰਾਤਨ ਰਵਾਇਤ ਨੂੰ ਮੁੱਖ ਰੱਖਦੇ ਨਿਹੰਗ ਸਿੰਘਾਂ ਵੱਲੋਂ ਪੁਰਾਤਨ ਰਵਾਇਤ ਕਿਵੇਂ ਕੀਤੀ ਗਈ ਆ, ਉਹੀ ਮਰਜ਼ਾਦਾ ਚੱਲ ਰਹੀ ਆ।
ਤਾਂ ਬਾਬਾ ਜੀ, ਪੰਥ ਦੇ ਵਿੱਚ ਜਿਹੜਾ ਧੜਾ ਗੱਲ ਕਰਦਾ ਹੈ ਕਿ ਇਹਨੂੰ ਹਿੰਦੂਇਜ਼ਮ ਨਾਲ ਜੋੜਦਾ ਹੈ ਵੀ ਰੰਗ ਲਾਉਣੇ ਇੱਕ ਦੂਜੇ ਨੂੰ, ਇੱਕ ਧੜਾ ਇਹੋ ਜਿਹਾ ਵੀ ਹੈ ਪੰਥ ਦੇ ਵਿੱਚ।
ਦੇਖੋ, ਏਕਤਾ ਹੋਣੀ ਚਾਹੀਦੀ ਹੈ। ਜ਼ਮੀਰਾਂ ਜਿਸ ਦਿਨ ਜਾ ਗਈਆਂ ਉਸ ਦਿਨ ਸਾਰੀ ਗੱਲ ਬਣ ਜਾਣੀ ਆ। ਹਜੇ ਜ਼ਮੀਰਾਂ ਜਗਾਉਣ ਦੀ ਲੋੜ ਆ ਹੈ। ਅਸੀਂ Khalsa ਪੰਥ ਨੂੰ ਕਹਿੰਦੇ ਆ ਸਾਰੇ ਜਾਗੋ, ਸ਼੍ਰੋਮਣੀ ਕਮੇਟੀ ਤੋਂ ਵੀ ਹੁਣ ਖਹਿੜਾ ਛਡਾਓ, Khalsa ਪੰਥ ਆਪਦੇ ਹੱਥ 'ਚ ਲਵੇ, ਅਸੀਂ ਇਹਨਾਂ ਦੀ ਮਿੰਨਤਾਂ ਕਰਦੇ ਫਿਰਦੇ ਹਾਂ। ਅਕਾਲ ਤਖਤ ਦਾ ਜਿਸ ਦਿਨ ਜਥੇਦਾਰ ਨਿਹੰਗ ਸਿੰਘ ਬਣ ਗਿਆ, ਉਸ ਦਿਨ ਸਾਰੇ ਮਸਲੇ ਹੱਲ ਹੋ ਜਾਣੇ ਆ। ਇਹਨਾਂ ਤੋਂ ਪਜਾਮੀ ਵਾਲੇ ਤੋਂ ਮਸਲੇ ਹੱਲ ਨਹੀਂ ਹੋਣੇ।
ਤਾਂ ਦੇਖ ਸਕਦੇ ਹੋ ਤੁਸੀਂ, ਇਹ ਸੀ ਬਾਬਾ ਰਾਜਾ ਰਾਜ ਸਿੰਘ, ਜਿਹੜੇ ਕਹਿੰਦੇ ਜਦੋਂ ਕੋਈ ਨਿਹੰਗ ਸਿੰਘ ਜਥੇਦਾਰ ਅਕਾਲ ਤਖਤ ਸਾਹਿਬ ਦਾ ਬਣ ਗਿਆ ਤਾਂ ਉਸੇ ਦਿਨ ਕਹਿੰਦੇ ਮਸਲੇ ਹੱਲ ਹੋ ਜਾਣੇ ਆ।